ਚੋਰੀ ਦਾ ਤਾਂ ਭਾਜੀ ਪਤਾ ਨਹੀਂ ਲੱਗਿਆ। ਮੈਂ ਕੱਲ੍ਹ ਸਵੇਰੇ ਆਇਆ, ਮੈਂ ਜਦੋਂ ਗੇਟ ਖੋਲ੍ਹਿਆ ਤੇ ਸਾਰਾ ਕੁਛ ਮੰਨ ਲਓ ਖਿਲਰਿਆ ਪਿਆ ਸੀਗਾ, ਕੋਈ ਸਮਾਨ। ਆਹ ਗਰਿੱਲ ਪੱਟੀ ਹੋਈ ਸੀਗੀ।
ਇੱਥੇ ਕੀ ਪਿਆ ਸੀਗਾ?
ਇੱਥੇ ਬਿਲਡਿੰਗ ਹੈਂਡ ਛੋਟਾ ਪਿਆ ਸੀਗਾ, ਹੋਰ ਫੈਲਟੀਆਂ ਹੁਲਟੀਆਂ, ਗ੍ਰੈਂਡਰ, ਸਾਰਾ ਕੁਛ ਪਿਆ ਸੀਗਾ ਸਮਾਨ। ਸਾਰਾ ਮੰਨ ਲਓ ਸਮਾਨ ਲੈ ਗਿਆ, ਕਾਫੀ ਨੁਕਸਾਨ ਕਰ ਗਿਆ ਹੈਗਾ।
ਫਗਵਾੜਾ ਦੇ ਮਸ਼ਹੂਰ ਲਾਅਗੇਟ ਮਹੇੜੂ ਅਤੇ ਚਹੇੜੂ ਇਲਾਕੇ ਵਿੱਚ ਜਿੱਥੇ ਦੇਹ ਵਪਾਰ ਦੇ ਮਾਮਲੇ ਆਏ ਦਿਨ ਹੀ ਉੱਭਰ ਕੇ ਸਾਹਮਣੇ ਆਉਂਦੇ ਰਹਿੰਦੇ ਹਨ, ਉੱਥੇ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਦਾ ਵਾਪਰਨਾ ਵੀ ਆਮ ਹੈ, ਜਿਨ੍ਹਾਂ ਦਾ ਗ੍ਰਾਫ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਤਾਜ਼ਾ ਮਾਮਲਾ ਚਹੇੜੂ ਤੋਂ ਹਰਦਾਸਪੁਰ ਰੋਡ ਦਾ ਸਾਹਮਣੇ ਆਇਆ, ਜਿੱਥੇ ਇੱਕ ਬਿਲਡਿੰਗ ਦੀ ਦੁਕਾਨ ਚੋਂ ਚੋਰ ਦੇਰ ਰਾਤ ਕੰਧ ਹੀ ਪਾੜ ਕੇ ਲਗਭਗ 1.5 ਲੱਖ ਰੁਪਏ ਦਾ ਸਮਾਨ ਚੋਰੀ ਕਰਕੇ ਲੈ ਗਏ। ਕਲੇਰ ਬਿਲਡਿੰਗ ਵਰਕਸ ਦੇ ਮਾਲਕ ਪਰਸ਼ੋਤਮ ਲਾਲ ਨੇ ਦੱਸਿਆ ਕਿ ਇਹ ਘਟਨਾ ਦੀ ਸਾਰੀ ਸੂਚਨਾ ਅਸੀਂ ਮਹੇੜੂ ਪੁਲਿਸ ਚੌਂਕੀ ਨੂੰ ਦੇ ਦਿੱਤੀ ਗਈ ਹੈ ਤੇ ਪੁਲਿਸ ਅਧਿਕਾਰੀਆਂ ਨੇ ਆ ਕੇ ਮੌਕਾ ਵੀ ਦੇਖਿਆ। ਪਰਸ਼ੋਤਮ ਲਾਲ ਨੇ ਹੋਰ ਕਿਹਾ ਕਿ ਅਜਿਹੀਆਂ ਘਟਨਾਵਾਂ ਦਾ ਵਾਪਰਨਾ ਆਮ ਹੈ। ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਕਿਹਾ ਇਸ ਦੁਕਾਨ ਦੇ ਮਾਲਿਕ ਪਰਸ਼ੋਤਮ ਲਾਲ ਨੇ, ਤੁਸੀਂ ਖੁਦ ਹੀ ਦੇਖ ਲਓ ਇਸ ਵੀਡੀਓ ਦੇ ਅੰਦਰ। Jalandhar breeze TV ਤੋਂ ਹਰੀਸ਼ ਭੰਡਾਰੀ ਦੀ ਇਹ ਖਾਸ ਰਿਪੋਰਟ। ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਭਾਜੀ ਪਰਸ਼ੋਤਮ ਲਾਲ, ਸਰਪੰਚ ਹੈ ਆਪਾਂ ਇੱਥੋਂ ਨਾਨਕ ਨਗਰੀ ਤੋਂ। ਚੋਰੀ ਦਾ ਤਾਂ ਭਾਜੀ ਪਤਾ ਨਹੀਂ ਲੱਗਿਆ। ਮੈਂ ਕੱਲ੍ਹ ਸਵੇਰੇ ਆਇਆ, ਮੈਂ ਜਦੋਂ ਗੇਟ ਖੋਲ੍ਹਿਆ ਤੇ ਸਾਰਾ ਕੁਛ ਮੰਨ ਲਓ ਖਿਲਰਿਆ ਪਿਆ ਸੀਗਾ, ਕੋਈ ਸਮਾਨ। ਆਹ ਗਰਿੱਲ ਪੱਟੀ ਹੋਈ ਸੀਗੀ, ਇਹਦੇ ਵਿੱਚ ਦੀ ਵੜ ਕੇ ਅੰਦਰ ਉੱਥੇ ਜਾ ਕੇ ਪਿਛਲੇ ਅੰਦਰ ਵੀ ਕੰਧ ਪਾੜ ਦਿੱਤੀ, ਸਾਰਾ ਮੰਨ ਲਓ ਸਮਾਨ ਲੈ ਗਿਆ, ਕਾਫੀ ਨੁਕਸਾਨ ਕਰ ਗਿਆ ਹੈਗੇ ਆ। ਸਮਾਨ ਤਾਂ ਭਾਜੀ ਹੋਣਾ ਹੈਗਾ 1.5-2 ਲੱਖ ਦਾ ਲੈ ਗਏ ਹੈਗੇ ਆ ਸਮਾਨ, ਕੋਈ ਛੱਡੀ ਨਹੀਂ ਇਹੋ ਜਿਹੀ ਚੀਜ਼, ਰੌਣਾ ਬਾਹਰਾਂ ਤੱਕ ਲੈ ਗਏ ਮੰਨ ਲਓ।
ਕੀ ਕੀ ਸਮਾਨ ਲੈ ਗਏ?
ਬਿਲਡਿੰਗ ਹੈਡ ਲੈ ਗਏ ਹੈਗੇ, ਗ੍ਰੈਂਡਰ, ਹੈਲਟੀਆਂ, ਜੋ ਘਾਣ ਘੂਣ, ਜੋ ਮੰਨ ਲਓ ਕੰਮ ਕਰਨ ਵਾਲਾ ਸੀ ਬਿਲਡਿੰਗ ਦਾ ਸਾਰਾ ਹੀ ਟਹਿਰਨ ਤੱਕ।
ਕਦੋਂ ਦੀ ਗੱਲ ਭਾਜੀ, ਕਦੋਂ ਵਾਰਦਾਤ ਹੋਈ ਹੈ?
ਇਹ ਭਾਜੀ 6 ਤਰੀਕ ਰਾਤ ਦੀ। ਮੈਂ ਤਾਂ ਕੱਲ੍ਹ ਸਵੇਰੇ ਆਇਆ, ਜਦੋਂ ਦੁਕਾਨ ਤੇ ਗੇਟ ਖੋਲ੍ਹਿਆ ਤਾਂ ਸਾਰਾ ਕੁਛ ਹੀ ਅੰਦਰ ਮੰਨ ਲਓ ਭੰਨ ਤੋੜ ਹੋਈ ਹੋਈ ਸੀ, ਖਿਲਰਿਆ ਪਤਰਿਆ ਪਿਆ ਸੀਗਾ।
ਕੀ ਕਹਿਣਾ ਪੁਲਿਸ ਵਾਲਿਆਂ ਦਾ?
ਪੁਲਿਸ ਵਾਲੇ ਕਹਿੰਦੇ ਕੋਈ ਨਹੀਂ, ਦੇਖਦੇ ਆ। ਹਾਂਜੀ, ਆਲੇ ਦੁਆਲੇ ਕਹਿੰਦੇ ਜਿਹੜੇ ਕੁਆੜ ਦੇ ਬੈਠੇ ਬੂਠੇ ਹੈਗੇ ਆ, ਪਤਾ ਕਰਦੇ ਆ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਪਏ ਆ ਵੀ ਮੰਨ ਲਓ ਆਪਣਾ ਜੋ ਵੀ ਹੈਗਾ ਮੰਨ ਲਓ ਮਿਲ ਜਾਵੇ ਤਾਂ ਚੰਗੀ ਗੱਲ ਹੈਗਾ ਸਮਾਨ ਸਮੂਨ ਤਾਂ ਪਰ।
ਕੋਈ ਸ਼ੱਕ ਵਗੈਰਾ ਵੀ ਹੈਗੀ ਤੁਹਾਨੂੰ ਕਿਸੇ ਤੇ?
ਸ਼ੱਕ ਤੌਰ ਤੇ ਹੁਣ ਆਪਾਂ ਕਿਹਨੂੰ ਇੱਦਾਂ ਕਹਿ ਦਈਏ ਬਿਨਾਂ ਦੇਖੇ ਤੋਂ ਨਾ।
ਇਹ ਜਿਹੜੀ ਕੰਧ ਭਾਜੀ ਪੈਂਦੀ ਹੈ, ਕਿਸ ਤਰ੍ਹਾਂ ਦੀ ਬੈਕ ਸਾਈਡ ਹੈਗੀ, ਕਿੱਥੇ ਲੱਗਦੀ ਜਾ ਕੇ?
ਬੈਕ ਸਾਈਡ ਤਾਂ ਪਿੱਛੇ ਖੇਤ ਹੀ ਆ ਮੰਨ ਲਓ ਇਹਨਾਂ ਦੇ ਆਪਣੇ, ਬਲਜੀਤ ਹੋਣਾਂ ਦੇ, ਇਹਨਾਂ ਦੇ ਆਪਣੇ। ਇਹ ਹਰਦਾਸਪੁਰ ਲਿੰਕ ਰੋਡ ਆ ਆਪਣਾ।
ਕਿੰਨੇ ਚਿਰ ਤੋਂ ਸ਼ੌਪ ਕਰਦੇ ਇੱਥੇ?
ਸ਼ੌਪ ਤਾਂ ਕਾਫੀ ਟਾਈਮ ਹੋ ਗਿਆ ਇੱਥੇ ਤਾਂ ਮੈਨੂੰ ਵੀ।
ਪਹਿਲਾਂ ਵੀ ਇੱਧਰ ਹੀ ਚੋਰੀਆਂ ਹੁੰਦੀਆਂ ਇਸ ਰੋਡ ਤੇ?
ਨਹੀਂ, ਪਹਿਲੀ ਵਾਰੀ ਆ ਤਾਂ ਪਹਿਲੀ ਵਾਰੀ ਹੋਈ ਸਾਡੇ ਨਾਲ ਤਾਂ, ਇੱਦਾਂ ਦੀ ਕਦੀ ਹੋਈ ਨਹੀਂ ਗੱਲਬਾਤ।
ਤੁਹਾਨੂੰ ਕਿੱਦਾਂ ਪਤਾ ਲੱਗਾ ਸੀ ਚੋਰੀ ਹੋਈ ਹੈ?
ਮੈਂ ਤਾਂ ਕੱਲ੍ਹ ਸਵੇਰੇ ਜਦੋਂ ਆਇਆ, ਸਾਡੇ ਤਾਂ ਵਿਆਹ ਸੀਗਾ, ਮੈਂ ਤਾਂ ਵਿਆਹ ਚੱਲਿਆ ਸੀ। ਜਦੋਂ ਮੈਂ ਆਇਆ ਤਾਂ ਮੈਂ ਕਿਹਾ ਚਲੋ ਮੈਂ ਦੁਕਾਨ ਤੇ ਦੇਖ ਆਉਂਦਾ। ਆ ਕੇ ਮੈਂ ਗੇਟ ਖੋਲ੍ਹਿਆ ਤਾਂ ਸਾਰਾ ਕੁਛ ਹੀ ਮਤਲਬ ਅੰਦਰ ਖਿਲਰਿਆ ਪਿਆ, ਸਮਾਨ ਹੀ ਹੈ ਨਹੀਂ ਕੁਛ ਵੀ, ਪੱਧਰੇ ਕਰ ਗਿਆ ਸਾਰਾ।